ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਦੀ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਜਿੱਥੇ ਹਰ ਇੱਕ ਚੀਜ਼ ਸਭ ਤੋਂ ਪਹਿਲਾਂ ਦੱਬ ਕੇ ਸ਼ੇਅਰ ਕੀਤੀ ਜਾਂਦੀ ਹੈ ਉਹ ਚੀਜ਼ ਚਾਹੇ ਜਿਹਹ ਜੀ ਮਰਜ਼ੀ ਹੋਵੇ ਦੇਖਣਯੋਗ ਹੋਵੇ ਚਾਹੇ ਨਾ ਹੋਵੇ ਅੱਜ ਕੱਲ ਤਾਂ ਲੋਕਾਂ ਦੇ ਘਰੇਲੂ ਝਗੜੇ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਜਨਤਕ ਹੋ ਰਹੇ ਨੇ ਤਾਜ਼ੀ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਪਤੀ ਨੇ ਆਪਣੀ ਪਤਨੀ ਨੂੰ ਪੁਲਿਸ ਕਾਂਸਟੇਬਲ ਦੇ ਨਾਲ ਰੰਗੇ ਹੱਥੀ ਕਾਬੂ ਕਰ ਲਿਆ ਜਿਸ ਦੀ ਵੀਡੀਓ ਬਣਾ ਕੇ ਉਸ ਨੇ ਨੈਟ ਤੇ ਵਾਇਰਲ ਕਰ ਦਿੱਤੀ ਹੈ ਦੱਸਿਆ ਜਾ ਰਿਹਾ ਕਿ ਪਤੀ ਪਤਨੀ ਦੀ ਅਕਸਰ ਹੀ ਲੜਾਈ ਰਹਿੰਦੀ ਸੀ ਤੇ ਗੁਆਂਢ ਦੇ ਵਿੱਚ ਰਹਿੰਦਾ ਇਹ ਪੁਲਿਸ ਮੁਲਾਜ਼ਮ ਉਹਨਾਂ ਦਾ ਲੜਾਈ ਝਗੜਾ ਸੁਲਝਾਉਣ ਦੇ ਵਾਸਤੇ ਆਉਂਦਾ ਸੀ ਉੱਥੇ ਹੀ ਪਤਨੀ ਨੇ ਕਈ ਵਾਰ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਿੱਤੀ ਸੀ ਜਿਸ ਤੋਂ ਬਾਅਦ ਇਸ ਦੇ ਨਾਲ ਉਸ ਦੀ ਪਤਨੀ ਦੀ ਗੱਲਬਾਤ ਹੋ ਜਾਂਦੀ ਹੈ ਤੇ ਉਸ ਦੇ ਨਾਲ ਚੋਲ-ਬੋਲ ਕਰਦੀ ਆ ਤਾਂ ਉਜਾਪਤੀ ਰੰਗੇ ਹੱਥੀ ਕਾਬੂ ਕਰ ਲੈਂਦਾ ਜਿਸ ਦਿਓ ਖੁਦ ਵੀਡੀਓ ਬਣਾਉਂਦਾ ਅਤੇ ਵੀਡੀਓ ਇਹ ਵਾਇਰਲ ਹੋ ਜਾਂਦੀ ਹੈ ਜਿਸ ਨੂੰ ਕਿ ਸਚਿਨ ਗੁਪਤਾ ਨਾਮ ਦੇ ਕਿਸੇ ਵਿਅਕਤੀ ਦੇ ਵੱਲੋਂ ਐਕਸ ਪੋਸਟ ਤੇ ਇਸ ਵੀਡੀਓ ਨੂੰ ਸਾਂਝੀ ਕੀਤਾ ਗਿਆ ਜਿਸ ਨੂੰ ਕਿ ਹੁਣ ਤੱਕ ਲੱਖਾਂ ਲੋਕ ਦੇਖ ਚੁੱਕੇ ਨੇ ਆਓ ਦੇਖਦੇ ਹਾਂ। ਤੁਸੀਂ ਕਹਿੰਦਾ ਇਸਕੇ ਹੈ ਇਸki نوکری ਖਾਣਮੋ ਤੇ ਤੂੰ ਆਜ ਤੂੰ ਆ ਦੇ ਇਸki نوکری ਖਾਣਮੋ ਸਾਲੇ ਕੀ ਤੂੰ ਬਾਹਰ ਨਿਕਲ ਨਾ ਹੋ तू ही ना ले तेरी नौकरी खा जाऊंगा मैं तू मुझे जानता है तू घर में चली गल तो तू घर में चली गल गेट लगा के बैठा हुआ दोनों हैं? गेट लगा के बैठा हुआ गेट लगा के गे हैं? गे गे? गेट लगा के बैठा था तू तू गेट लगा के बैठा था ऐसा घर में पढ़ाई कैसे घर में पढ़ाई कैसे कर रहा है ना सब कर रहे थे इस वक्त लाइट बंद थी ना इस वक्त इस मम्मी बताओ तू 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 मुझे मैं जानता मैं तेरी नौकरी खा जाऊ मैं तेरी नौकरी खा मैं तेरी नौकरी खा आज आज तेरी नौकरी खा चुंगा मैं हाज तेरी तू किसी चक्कर में तो एक घंटे से दो घंटे से ऊपर नीचे घूम रहा हो मौका ढूंढती रोजाना रोजाना मौका ढूंढती है और मुझे बदनाम करो मृद बदनाम करती कर रही है, है नहीं? बदनाम करती कर रही है बुला सबको आज पढ़ू सबको आज अर्चना आजा, आजा, सबको सबको बताऊंगा तू तो तो ना जिंदगी दी मेरी सही बता रहे हो देखा जाओ आज कल तो ਜਿਹੜੇ ਕਿ ਪਵਿੱਤਰ ਰਿਸ਼ਤਾ ਇੱਕ ਜਿਹੜਾ ਕਿ ਪਤੀ ਪਤਨੀ ਦਾ ਰਿਸ਼ਤਾ ਪਵਿੱਤਰ ਮੰਨਿਆ ਜਾਂਦਾ ਉਹਨਾਂ ਦੇ ਵਿੱਚ ਲਗਾਤਾਰ ਤਰੇੜਾਂ ਪੈਂਦੀਆਂ ਨਜ਼ਰ ਆ ਰਹੀ ਨੇ ਨਜਾਇਜ਼ ਸਬੰਧਾਂ ਦੇ ਕਰਕੇ ਅਕਸਰ ਹੀ ਇਹ ਰਿਸ਼ਤੇ ਖਰਾਬ ਹੋ ਰਹੇ ਨੇ ਬਿਊਰਾਂ ਰਿਪੋਰਟ ਅਖੰਡ ਲੋਕ